ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਚਾਰ ਪਸ਼ੂ ਦਿਖਾਵਾਂਗੇ, ਦਿਖਾਵਾਂਗੇ ਫੁੱਲ ਉੱਚ ਕੁਆਲਿਟੀ ਦੇ, ਜਿਨ੍ਹਾਂ 'ਚ ਨੀਲੀ ਰਾਵੀ ਗਰੇਡਡ ਤੇ ਇੱਕ ਦਿਖਾਵਾਂਗੇ ਮੀਣੀ ਝੋਟੀ, ਦੋ ਨਾਲ ਆ ਗਏ ਮੇਲ ਕਾਫ ਤੇ ਦੋ ਨਾਲ ਹੈਗੀਆਂ ਨੇ ਕੱਟੀਆਂ ਤੇ ਦੋ ਨਾਲ ਕੱਟੇ। ਇੱਕ ਦੋ ਪਸ਼ੂ ਤਿਆਰ ਦੁੱਧ ਵਾਲੇ ਨੇ, ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਾਲੇ ਫਿਰ, ਆ ਜਾ ਇੱਧਰਲੇ ਬੰਨੇ। ਹੋਰ ਕਿਵੇਂ ਆ?
ਠੀਕ ਠਾਕ ਗੁਰੀ ਬਾਈ, ਵਧੀਆ।
ਚੜ੍ਹਦੀ ਕਲਾ?
ਹਾਂ ਬਈ।
ਕਿਵੇਂ ਚੱਲਦਾ ਕੰਮ?
ਵਧੀਆ ਚੱਲ ਰਿਹਾ।
ਲੋਟ?
ਐਨ ਵਧੀਆ ਵੀਰੇ।
ਕਿੱਥੋਂ ਕਰੀਏ ਸ਼ੁਰੂ?
ਜਿੱਧਰ ਮਰਜ਼ੀ ਕਰ ਲਓ, ਇੱਥੋਂ ਪਹਿਲਾਂ ਕੱਟੀ ਤੋਂ ਕਰਨੀ ਹੈ ਤੋਂ ਕਰ ਲਓ, ਨੀਲੀ ਰਾਵੀ ਤੋਂ ਚਲਾ ਦਿਓ।
ਨੀਲੀ ਰਾਵੀ ਤੋਂ ਚਲਾ ਦਈਏ ਫਿਰ। ਆ ਇੱਕ ਨੰਬਰ ਤੇ ਤੁਹਾਨੂੰ ਪਹਿਲਾਂ ਸੱਜਣੋ ਨੀਲੀ ਰਾਵੀ ਦਿਖਾਉਣਾ। ਪਹਿਲਾਂ ਦੀ ਅੱਖਾਂ 'ਚ ਤੁਹਾਨੂੰ ਮੈਂ ਜਵਾਬ ਹੀ ਦਿਖਾ ਦੇਣਾ, ਦੋਏ ਅੱਖਾਂ 'ਚ, ਦੋਨਾਂ 'ਚ ਜਵਾਬ ਨੇ। ਤੇ ਇਹ ਆ ਗਈ ਨੀਲੀ ਰਾਵੀ 'ਚ। ਸੂਆ ਕਿਹੜਾ ਕਾਲੇ?
ਪਹਿਲਾਂ
ਤੋਰ ਖੋਲ ਕੇ। ਸੂਆ ਪਹਿਲਾ, ਬੱਚਾ ਕੀ ਆ ਗਿਆ ਨਾਲ ਇਹਦੇ?
ਬੱਚਾ ਕੱਟੀ ਆ ਵਿੱਚ। ਹਾਂ, ਕੱਟੀ ਨਾਲ ਵੀਰੇ।
ਨਾਲ ਕੱਟੀ, ਕੱਟੀ ਆ ਗਈ ਨਾਲ ਮੁਰਾ ਦੀ ਤੇ ਆਪ ਆ ਗਈ ਝੋਟੀ। ਜੇ ਗੱਲ ਕਰ ਲਈਏ ਸੱਜਣੋ ਨੀਲੀ ਰਾਵੀ 'ਚ ਸੂਆ ਪਹਿਲਾ, ਕੱਦ ਕਾਠ ਵੀ ਚੰਗਾ। ਜੇ ਬਾਕੀ ਥੱਲੇ ਦੀ ਸਫਾਈ ਦੀ ਗੱਲ ਕਰ ਲਈਏ, ਸਫਾਈਆਂ ਝੋਟੀ 'ਚ ਫੁੱਲ ਨੇ। ਥਣ ਕੱਲਾ ਕੱਲਾ ਰੱਖਦੀ ਆ, ਰੱਖਦੀ ਆ ਫੁੱਲ ਗੈਪ ਤੇ, ਜਿਵੇਂ ਆਪਾਂ ਕਹਿ ਲਈਏ ਵੀ ਪੂਰਾ ਨਿਖੜਮਾ ਕੱਟ ਵਾਲਾ ਆਰਡਰ ਆ ਗਿਆ। ਗਾਂ ਵਾਲੇ ਬੰਨੇ ਤੋੜ ਦੇ ਇਹਨੂੰ ਲੰਬੀ ਜੀ।
ਜਵਾਬ ਵੀ ਵਧੀਆ ਕਈ।
ਕਿਵੇਂ ਆ ਚਵਾਈ ਦੀ?
ਚੋਣ ਬੜਾ ਮੋਟਾ ਮੋਟਾ ਚੋਣ ਹੈ, ਐਨ ਵਧੀਆ ਵੀਰੇ।
ਓਕੇ। ਕਿੰਨੇ ਦਿਨ ਦੀ ਸੂਈ ਆ ਕਾਲੇ?
ਸੂਈ ਨੂੰ ਅੱਜ ਚੌਥਾ ਦਿਨ ਹੋ ਗਿਆ ਗੁਰੀ।
ਕਿੰਨੀ ਬੋਲੀ ਆ?
ਬੋਲੀ ਦਸ ਕਿਲੋ ਹੈ ਹੁਣ।
ਹੈਗੀ ਦੱਸ, ਦੇਖ ਲਾ
ਦਸ ਐਨ ਤਿਆਰ ਵੀਰੇ। ਦਸ ਆਪਾਂ ਐਨ ਚਵਾ ਦਾਂਗੇ। ਤੈਨੂੰ ਪਤਾ ਤਾਂ ਹੈਗਾ ਆਪਾਂ ਆਪਾਂ ਉਨੇ ਕੁ ਬੋਲਦੇ ਹੁੰਦੇ ਆ ਜਿੰਨਾ ਕੁ ਹੁੰਦਾ ਦਮ ਹੁੰਦਾ।
ਜਿੰਨਾ ਕੁ ਦਮ ਹੁੰਦਾ।
ਹਾਂ
ਆ ਗੱਲ ਉਨੀ ਕੀ ਕਰਨੀ ਚਾਹੀਦੀ ਜਿੰਨਾ ਕੁ ਦਮ ਹੁੰਦਾ ਨਾ, ਹਵਾ 'ਚ ਤੀਰ ਛੱਡਣ ਦਾ ਫਾਇਦਾ ਨਹੀਂ ਹੁੰਦਾ ਵਾਲੇ।
ਹਾਂ, ਨਾ ਕੋਈ ਫਾਇਦਾ ਨਹੀਂ ਹੈਗਾ।
ਇਹ ਛੱਡੀ ਵੀ ਜਾਂਦੇ ਨੇ ਵਿੱਚ ਲੋਕ, ਇਹ ਫਿਰ ਹਵਾ ਨਿਕਲ ਵੀ ਜਾਂਦੀ ਆ ਛੇਤੀ, ਥੋੜਾ ਟਾਈਮ ਹੀ ਲੱਗਦਾ ਹੁੰਦਾ ਨਿਕਲਣ ਤੇ।
ਹਾਂ ਚਲੋ,
ਇਹ ਆ ਗਈ ਚਾਰ ਦਿਨ ਦੀ ਸੂਈ, ਨੀਲੀ ਰਾਵੀ ਦੀ ਝੋਟੀ ਆ, ਸੂਆ ਪਹਿਲਾ, ਨਾਲ ਮੁਰਰਾ ਦੀ ਕੱਟੀ ਆ। ਕੁਆਲਟੀਆਂ ਇਹ ਝੋਟੀ 'ਚ ਕਈ ਆ ਗਈਆਂ, ਇੱਕ ਤਾਂ ਨੀਲੀ 'ਚ ਆ ਗਈ, ਇੱਕ 'ਚ ਕੁਆਲਿਟੀ ਇਹ ਆ ਵੀ ਜਿਹੜਾ ਇਹਦੇ ਸੀਮਨ ਲਵਾ ਦੋਗੇ ਬੱਚਾ ਉਦਾਂ ਦਾ ਹੀ ਪਾ ਦੂਗੀ।
ਹਾਂ ਉਹੀ ਬੱਚਾ ਦੇਣਾ ਇਹਨੇ। ਹਾਂ,
ਬੰਦੇ ਬਾਈ ਕਮਾ ਕੇ ਇੱਥੋਂ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਬਾਡੀ ਦੀ ਕੁਆਲਿਟੀ ਚੰਗੀ ਆ, ਕੱਦ ਕਾਠ ਵੀ ਚੰਗਾ ਤੇ ਬਾਕੀ ਰੰਗ ਰੂਪ ਚੈੱਕ ਕਰ ਸਕਦੇ ਹੋ, ਰੰਗ ਰੂਪ ਦੀ ਵੀ ਲਾਜਵਾਬ ਆ ਗਈ। ਸਿੰਗ ਆ ਗਿਆ ਬਾਈ ਬਿਲਕੁਲ ਬੰਦ ਬੰਦ ਸਿੰਗ ਚ ਆ ਗਈ। ਲੈ ਚੱਲ ਬਾਈ। ਚਾਰਾਂ ਦਿਨਾਂ ਦੀ ਸੂਈ ਆ, ਨਾਲ ਫੀਮੇਲ ਕਾਫ ਆ, ਦਸ ਕਿਲੋ ਬੋਲਾ ਕਾਲਾ ਕਹਿੰਦਾ ਹੈਗਾ। ਤੇ ਇੱਕ ਗੱਲ ਦੱਸ ਦੇਣਾ, ਗੱਲ ਜਿੰਨੀ ਕਿ ਇਹ ਸੱਜਣ ਕਰਦੇ ਨੇ ਤਕਰੀਬਨ ਪੱਥਰ ਤੇ ਲਕੀਰ ਜੀ ਹੁੰਦੀ ਆ, ਸ਼ਿਕਾਇਤ ਅੱਜ ਤੱਕ ਮਿਲੀ ਨਹੀਂ ਬਾਈਆਂ ਦੀ ਕੋਈ। ਤੇ ਬਾਕੀ ਇੱਥੋਂ ਥਣ ਦਾ ਸਾਈਜ਼, ਆਰਡਰ ਕੁਆਲਿਟੀ।
ਇਹਦਾ ਆਪਾਂ ਚਵਾਈ ਕਰਕੇ ਦਿਖਾ ਦਿੰਦੇ ਆ ਲਾਈਵ ਚ।
ਹਾਂ, ਇਹਦੀਆਂ ਨਾ ਧਾਰਾਂ ਮਾਰ ਕੇ ਦਿਖਾ ਦਾਂਗੇ ਆਪਾਂ ਨਾ।
ਹਾਂ ਹਾਂ,
ਚੱਲ ਲਾ ਦੇ ਕੱਟੀ ਫਿਰ, ਧਾਰਾਂ ਦਿਖਾ ਦੇ ਮਾਰ ਕੇ ਇਹਦੀਆਂ, ਕਿਉਂਕਿ ਪਹਿਲਣ ਕੱਟੀ ਕਈ ਵਾਰੀ ਐ ਹੁੰਦਾ ਵੀ ਔਲ ਫੌਲ ਨਾ ਕਰਦੀ ਹੋਵੇ। ਤੇ ਨਾਲ ਆ ਗਈ ਇਹਦੇ ਸੱਜਣੋਂ ਮੁਰਰਾ ਦੀ ਕੱਟੀ, ਮੇਰਾ ਖਿਆਲ ਹੈ ਕੱਟੀ ਜੈਡ ਬਲੈਕ ਹੀ ਆ ਗਈ ਪੂੰਝੜ ਤੱਕ ਵੀ। ਲੈ ਧਾਰਾਂ ਤੁਹਾਨੂੰ ਸੱਜਣੋਂ ਆਪਾਂ ਮਾਰ ਕੇ ਦਿਖਾ ਦੇਣਾ। ਪਹਿਲਣ ਕੱਟੀ ਆ, ਚਬਾਈ ਦੀ ਹੈਗੀ ਆ ਖਰੀ ਜਮਾ ਸੌ ਦੀ ਸੌ। ਪਿਛਲੇ ਚੋਂ ਵੀ ਮਾਰ ਦੇ ਗਾਲੀ।
ਚਵਾਈ ਦੀ ਸੌ ਦੀ ਸੌ ਆ, ਫੁੱਲ ਮੋਟੀ ਚਵਾਈ ਆ ਤੇ ਮੋਟੀ ਦੇ ਨਾਲ ਨਾਲ ਫੋਕੀ ਵੀ ਆ ਜਮਾ ਹਨਾ।
ਫੋਕੀ, ਹਾਂ, ਉਹ ਨਹੀਂ ਹੈਗਾ ਵੀ ਜ਼ੋਰ ਦੀ ਵਾਲੀ ਚਵਾਈ ਹੈ।
ਚਵਾਈ ਦੀ ਵੀ ਫੁੱਲ ਫੋਕੀ ਆ। ਤੇ ਇੱਕ ਵਾਰੀ ਫੇਸ ਕੁਆਲਿਟੀ ਕਰਾ ਦੇਣਾ ਚੈੱਕ, ਸਿੰਗ, ਮੂੰਹ ਮੱਥਾ ਤੇ ਜਿਵੇਂ ਤੁਹਾਨੂੰ ਮੈਂ ਅੱਖਾਂ 'ਚ ਦੱਸਿਆ ਸੀ ਵੀ ਦੋਵਾਂ 'ਚ ਹੀ ਨੀਲੀ ਦੇ ਜਵਾਬ ਆ ਗਏ ਤੇ ਬੂਥ ਵੀ ਚਿੱਟੀ ਆ ਗਈ ਥੱਲੋਂ।
ਖੜ ਜਾ, ਕੋਈ ਨਾ ਕੋਈ ਨਾ, ਪਿਆ ਰਹਿੰਦੇ ਜੋਤ।
ਨੀਲੀ ਰਾਵੀ ਦਾ ਤੋਹਫਾ ਆ ਗਿਆ ਪਹਿਲੇ ਸੂਏ ਦਾ। ਕਾਲੇ ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਗੁਰੀ ਇਹਦਾ ਆਪਾਂ ਜਮੀ ਲੈਣ ਦੇਣ ਇੱਕ ਲੱਖ ਤੀਹ ਹਜ਼ਾਰ ਰੁਪਏ ਲਵਾਂਗੇ।
ਇੱਕ ਲੱਖ ਤੇ ਤੀਹ। ਕਰੀ ਐ ਨੂੰ ਮਾੜੀ ਜੀ ਹੱਕੀ ਮਾੜੀ ਜੀ ਆਰਡਰ ਕੁਆਲਿਟੀ ਥੱਲੋਂ ਕਰਾ ਦਈਏ ਚੈੱਕ ਕਰਾ।
ਹਾਂ
ਰੁਪਈਆ ਬਾਈ ਕਹਿੰਦਾ ਲੈਣਾ ਇੱਕ ਲੱਖ ਤੇ ਤੀਹ ਹਜ਼ਾਰ, ਮਾਨਤਾਨ ਛੋਟ ਛੱਪਾ ਇਹਦੇ ਚ ਹੋ ਜਾਊਗਾ। ਕੱਦ ਕਾਠ ਵਾਲੀ ਝੋਟੀ ਆ, ਬਾਕੀ ਥੱਲੇ ਦੀ ਕੁਆਲਿਟੀ ਕਰ ਸਕਦੇ ਹੋ ਚੈੱਕ, ਬਿਲਕੁਲ ਸਾਫ਼ ਆ ਗਈ। ਤੇ ਹੁਣ ਮਾਰਦਾ ਨੇ ਫਿਰ ਮੀਣੀ ਤੇ ਹਨਾ, ਤੋਹਫੇ ਕਈ ਨੇ ਅੱਜ ਆ।
ਹਾਂ, ਬਾਲੇ ਚੰਗੀਆਂ ਵੀ ਨਹੀਂ ਥੋੜੀ।
ਪਹਿਲਾਂ ਇਹਦਾ ਥਣ ਦਾ ਸਾਈਜ਼ ਹੀ ਦਿਖਾ ਦੇਣਾ। ਚੋਬਰ ਕਹਿੰਦਾ ਮੈਂ ਤੋੜ ਕੇ ਦਿਖਾਉਣੀ ਆ, ਤੋੜ ਬਈ।
ਚਵਾ ਇਹਦਾ ਵੀ ਗੁਰੀ ਬਾਲਾ ਖੁੱਲਾ ਹੈ, ਮੋਟਾ ਮੋਟਾ ਚੋਣਾ,
ਆ ਇਹ ਆ ਗਈ ਮੀਣੀ ਝੋਟੀ
ਸਿੰਘ ਦੋਏ ਹਲਦੇ ਨੇ।
ਤੇ ਪਿਓਰ ਮੀਣੀ ਚ ਆ ਗਈ ਜੇ ਗੱਲ ਕਰ ਲਈਏ।
ਹਾਂ, ਥੋੜਾ ਹਲੇ ਪਲ ਤਾਂ ਹੈਗੀ ਥੋੜੀ ਜਿਹੀ ਪਲ ਪਲਾਂ ਚ ਦੀ।
ਆਰਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ। ਸੂਆ ਕਿਹੜਾ ਕਾਲੇ ਦਾ?
ਦੂਜਾ ਸੂਆ ਗੁਰੀ,
ਦੂਜਾ ਸੂਆ, ਸਿੰਗ ਆ ਗਿਆ ਬਿਲਕੁਲ ਛੋਟਾ ਤੇ ਸਿੰਗ ਬਾਈ ਕਹਿੰਦਾ ਦੋਏ ਹਲਦੇ।
ਹਲਦੇ ਸਿੰਘ ਨੇ, ਦੋਨੇ ਹਲਦੇ ਨੇ।
ਇੱਥੇ ਖੜਾ ਕੇ ਦਿਖਾ ਦਾਂ ਕੋਈ ਨਹੀਂ, ਲੈ ਚੱਲ।
ਹਾਂ,
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਇਹਦਾ ਸੂਆ ਦੂਜਾ, ਸੂਈ ਕਿੰਨੇ ਦਿਨ ਦੀ ਆ ਕਾਲੇ?
ਦੂਜਾ ਸੂਆ, ਸੂਈ ਨੂੰ ਹੋ ਗਏ ਇਹਨੂੰ ਅੱਜ ਸੱਤ ਕੁ ਦਿਨ ਹੋਏ ਨੇ।
ਪਾਸਾ ਤਾਂ ਨਹੀਂ ਹੈਗਾ,
ਨਾ ਪਾਸਾ ਜੇ ਪਾਸਾ ਹੋਇਆ ਆਪਾਂ ਇਹ ਵੀ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੈ, ਪਲਾਂ ਚ ਗਰੰਟੀ ਹੈ, ਜਿਵੇਂ ਖਾਲੀ ਕਰਕੇ ਬੰਦਾ ਵੀਡੀਓ ਕਾਲ ਤੇ ਦੇਖ ਲੇ।
ਗਰੰਟੀ ਹੈ। ਬਾਕੀ ਬੈਣੀ ਵਾਲੇ ਪਾਸੇ ਆ, ਕਿਉਂਕਿ ਬੈਣੀ ਵਾਲਾ ਥਣ ਵੀ ਭਾਰਾ ਥੋੜਾ ਜਿਹਾ, ਉਹਦੇ ਕਰਕੇ ਭਲ ਕਰਕੇ।
ਹਾਂ ਹਾਂ, ਨਹੀਂ ਹਾਂ ਨਾ ਪਲਾ ਹੈ ਬਾਈ, ਆਪਾਂ ਚੋਣ ਚੋਣ ਕਰਕੇ ਦਿਖਾਵਾਂਗੇ ਲਾਈਵ ਚ, ਉਂਗਲਾਂ ਛੱਪਦੀਆਂ ਨੇ।
ਠੀਕ ਆ ਗੱਲ।
ਹਾਂ, ਪਲਾ ਨੇ,
ਤੇ ਲੈ ਚੱਲ ਬਾਈ ਇਹਨੂੰ ਤੋੜ ਦੇ। ਚਵਾਈ ਦੀ ਕਿਵੇਂ ਆ?
ਚਵਾਈ ਦੀ ਮੋਟਾ ਚੋਣ ਐ ਜਮੀ।
ਕਿੰਨੇ ਦਿਨ ਦਾ ਸੂਆ ਦੱਸਿਆ?
ਇਹਨੂੰ ਸੱਤ ਕੁ ਦਿਨ ਹੋਏ ਨੇ ਸੂਈ ਨੂੰ, ਬੱਚਾ ਇਹਦੇ ਮਗਰ ਕੱਟਾ ਹੈ।
ਬੱਚਾ ਕੀ ਆ ਨਾਲ? ਨਾਲ ਆ ਗਿਆ ਮੇਲ ਕਾਫ। ਸੂਆ ਹੈਗਾ ਸੱਤੇ ਦਿਨਾਂ ਦਾ ਤੇ ਸੂਆ ਆ ਗਿਆ ਦੂਜਾ। ਆ ਗਈ ਪਿਓਰ ਮੀਣੀ, ਸਿੰਗ ਦੋਏ ਹਲਦੇ ਆ ਇਹਦੇ। ਲੈ ਚੱਲ ਬਾਈ। ਸੁਭਾਅ ਦੀ ਆ ਗਈ ਬਿਲਕੁਲ ਠੰਡੀ।
ਠੰਡ ਜਮੀ ਠੰਡੀ ਹੈ ਝੋਟੀ।
ਦੁੱਧ ਹਾਜ਼ਰ ਕਿੰਨਾ ਹੋਣਾ?
ਦੁੱਧ ਬਾਰਾਂ ਕਿਲੋ ਤਿਆਰ ਹੈ ਗੁਰੀ ਨੂੰ।
ਬਾਰਾਂ ਕਿਲੋ ਹੈਗਾ।
ਹਾਂ ਐਨ ਵੀਰੇ ਇਹਦਾ ਥੱਲੋਂ ਦੇਖ ਕੇ ਜੰਗਾੜ ਦਾ ਆਪਾਂ ਪੰਦਰਾਂ ਕਹਿ ਦਈਏ, ਬਾਰਾਂ ਐਨ ਤਿਆਰ ਹੈ।
ਠੀਕ ਹੈ, ਠੀਕ ਹੈ ਗੱਲ। ਬਾਕੀ ਇੱਥੇ ਤੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਝੋਟੀ ਬਹੁਤ ਆ।
ਹਾਂ,
ਲੈ ਲਾ ਦੇ ਬੱਚਾ ਇਹਦਾ ਵੀ। ਆ ਇਹਦੇ ਨਾਲ ਆ ਗਿਆ ਮੇਲ ਕਾਫ, ਬੱਚਾ ਲਾ ਕੇ ਇਹਦੀਆਂ ਵੀ ਧਾਰਾਂ ਦਿਖਾ ਦਿੰਦੇ ਆ ਤੁਹਾਨੂੰ ਮਾਰ ਕੇ। ਧਾਰਾਂ ਸਾਰੇ ਪਸ਼ੂਆਂ ਦੀਆਂ ਦਿਖਾ ਦਾਂਗੇ ਮਾਰ ਕੇ ਕੱਲੇ ਕੱਲੇ ਦੀਆਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਾਰ ਦੇ ਧਾਰਾਂ ਬਾਈ। ਚਵਾਈ ਦੀ ਇਹ ਵੀ ਠੋਸ ਆ ਗਈ ਫੁੱਲ ਐਨ ਮੋਟੀ ਚਵਾਈ ਆ, ਪਿਛਲੇ ਥਣਾਂ ਤੋਂ ਵੀ ਮਾਰ ਦੋ ਜੀ। ਚਵਾਈ ਦਾ ਇੱਕ ਗੱਲ ਹੋਰ ਦੱਸ ਦੇਣਾ, ਜਿੰਨੇ ਇੱਕ ਵੀਡੀਓ ਆਪਾਂ ਬਾਈ ਹੋਰਾਂ ਨੇ ਬਣਾਈਆਂ, ਚਵਾਈ ਦਾ ਧਰਤੀ 'ਚ ਗਲੀਆਂ ਕੱਢਣ ਵਾਲਾ ਕੰਮ ਹੀ ਹੁੰਦਾ।
ਚਵਾ, ਹਾਂ, ਚਵਾ ਦਾ ਨਹੀਂ ਅਜੇ ਤੱਕ ਬਾਈ। ਪਤਾ ਕੀ ਹੈ ਗੁਰੀ, ਚੋਣ ਤੇ ਹੁੰਦਾ ਜਿਹੜੀ ਮੱਝ ਅੱਜ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਰਹੀ ਹੈ, ਸੱਤ ਕਿਲੋ ਸਾਢੇ ਛੇ ਕਿਲੋ ਡੰਗ ਦਾ ਹੋ ਗਿਆ।
ਬਾ ਥੱਲੇ ਨਾ ਮਾਰ ਜਾਦੇ। ਹਾਂਜੀ
ਜੇ ਚੋਣ ਟਾਈਟ ਹੈ ਫਿਰ ਬੰਦਾ ਰੋਕ ਕੇ ਚੋਊਗਾ।
ਠੀਕ ਹੈ ਜੀ, ਠੀਕ ਹੈ ਗੱਲ,
ਹਾਂ, ਆਹ ਦੇਖ ਲੈ, ਆਹ ਵੀ ਦੇਖ ਲੈ, ਉਹਨਾਂ ਮਾਰਦੇ ਕੈਮਰਾ, ਮੈਂ ਉਂਗਲਾਂ ਛੱਪਦੀਆਂ ਨੇ, ਪਾਲਾਂ ਨੇ, ਖਾਲੀ ਕਰਕੇ ਲੈਬ ਤੇ ਚਵਾ ਕੇ ਦੇਖ ਲੈ, ਤੋੜ ਕੇ ਪੱਧਰ ਹੋਊਗੀ ਮੱਝ।
ਠੀਕ ਹੈ ਗੱਲ, ਹਾਂਜੀ ਠੀਕ ਹੈ ਗੱਲ, ਵੀ ਪਾਸੇ ਪੂਸੇ ਵਾਲਾ ਕੰਮ ਨਹੀਂ ਕੋਈ।
ਹਾਂ, ਇਹ ਹਾਂ, ਇਹ ਗਾਰੰਟੀ ਹੈ ਜੀ ਦੀ।
ਆਏ ਆ ਗਈ ਮੀਣੀ ਝੋਟੀ ਦੋ ਨੰਬਰ ਤੇ, ਧਾਰਾ ਮਾਰ ਕੇ ਦਿਖਾਤੀਆਂ। ਦੁੱਧ ਬਾਰਾਂ ਕਿਲੋ ਹਾਜ਼ਰਾ। ਸੂਆ ਕਿੰਨੇ ਦਿਨ ਦੱਸਿਆ?
ਸੂਆ ਸੱਤ ਸੱਤ ਅੱਠ ਦਿਨ ਸੂਆ ਹੈ, ਹਫਤੇ ਦੇ ਵਿੱਚ ਵਿੱਚ ਹੈ।
ਬਸ ਆ ਇਸ ਸਾਈਡ ਤੇ ਬਾਈ ਕਹਿੰਦਾ ਭਾੜਾ, ਉਹ ਵੀ ਗਾਰੰਟੀ ਵਾਲਾ ਸਿਸਟਮ ਆ।
ਹਾਂ, ਪਾਲਾ ਵੀਰੇ, ਇਹ ਗਾਰੰਟੀ ਦੀ ਗਾਰੰਟੀ ਆਪਣੀ।
ਇਹਦੇ ਪੈਸੇ ਕਿੰਨੇ ਲਵਾਂਗੇ ਵਾਲੇ?
ਪੈਸੇ ਇਹਦੇ ਗੁਰੀ ਇੱਕ ਲੱਖ ਤੀਹ ਹਜ਼ਾਰ ਲੈ ਲਾਂਗੇ।
ਇੱਕ ਲੱਖ ਤੇ ਤੀਹ ਹਜ਼ਾਰ ਰੁਪਿਆ।
ਹਾਂ,
ਤੇ ਦੁੱਧ ਵੱਧ ਜੂਗੀ ਹੋਰ,
ਦੁੱਧ ਵਧੂਗੀ ਵੀਰੇ, ਹਲੇ ਕਿਹੜਾ ਮੈਲਾ ਚੱਲੀਏ, ਸੱਤ ਅੱਠ ਦਿਨ ਹੋਏ ਨੇ।
ਮੈਲੇ ਮੂਲੇ ਚੱਲੂਗੀ।
ਹਾਂ, ਦੁੱਧ ਯਾਰ ਪੰਦਰਾਂ ਕਿਲੋ ਦਊ ਝੋਟੀ ਆਪਣੀ।
ਕਿੰਨਾ ਕੁ ਦੁੱਧ ਕਰ ਦੂਗੀ? ਪੰਦਰਾਂ ਕਿਲੋ।
ਹਾਂ
ਇਹ ਆ ਗਈ ਮੀਣੀ ਦੋ ਨੰਬਰ ਤੇ, ਇਹਦਾ ਇੱਕ ਲੱਖ ਤੀਹ ਹਜ਼ਾਰ।
ਹਾਂ
ਤੇ ਹੁਣ ਤੁਹਾਨੂੰ ਤਿੰਨ ਨੰਬਰ ਤੇ ਇੱਕ ਬੱਲੀ ਮੈਂ ਦਿਖਾਉਣੇ ਆ, ਬੱਚਾ ਨੀਲੀ ਦਾ ਵੀ ਪਾ ਦੂ, ਸਿੰਗ ਜ਼ਰੂਰ ਖੁੱਲਾ।
ਹਾਂ,
ਤੇ ਬਾਕੀ ਜੇ ਥੱਲੇ ਦੀ ਕੁਆਲਿਟੀ ਦੀ ਗੱਲ ਕਰ ਲਈਏ, ਉਹਦਾ ਸਿਰਾ ਹੀ ਆ ਕੰਮ ਜਮੀ, ਥੱਲਿਓ ਨਾੜਾਂ ਦਾ ਆਰਡਰ ਆ ਗਿਆ ਤੇ ਆ ਗਿਆ ਜਮਾ ਐਨ ਫਾਸਮਾ ਕਾਲੇ, ਜਿਵੇਂ ਪਹਿਲਣ ਦੂਜਣ ਝੋਟੀਆਂ ਨੂੰ ਹੁੰਦਾ।
ਦੁੱਧ ਵਾਲੀ ਮੈਂ, ਇਹ ਵੀ ਦੁੱਧ ਵਾਲੀ ਮੈਂ ਪੂਰੀ ਹੁਣ। ਹਾਂ ਹਾਂ, ਐ ਫਿੱਟ ਫਿੱਟ ਲੈ ਬਾਈ, ਜਿਵੇਂ ਕਹਿੰਦੇ ਨਾ ਪੂਰਾ ਇਹਨਾਂ।
ਸਿੰਘ ਸਿੰਘ ਤੋਂ ਆਉਂ ਜਵਾਨੀ ਜਾਂ ਪੂਰੀ ਹੈ ਨਾ।
ਹਾਂ, ਜਵਾਨੀ ਚ ਹੈ ਪੂਰੀ।
ਸੂਆ ਕਿਹੜਾ ਹੋਊ ਇਹਦਾ?
ਦੂਜਾ ਸੂਆ ਕਹਿ ਕੇ ਦਿੱਤੀ ਹੈ ਬੰਦੇ ਨੇ, ਹੋ ਸਕਦਾ ਵੀ ਤੀਜੇ ਹੋਵੇ।
ਠੀਕ ਆ ਗੱਲ, ਕਈ ਪਸ਼ੂਆਂ ਦਾ ਵੀ ਉਦਾਂ ਹੀ ਸਿੰਗ ਖੁੱਲਾ ਆ ਜਾਂਦਾ ਨਾ।
ਹਾਂ ਹਾਂ, ਸਿੰਗ ਖੁੱਲਾ ਆ ਜਾਂਦਾ। ਹਾਂ,
ਬਾਡੀ ਚੈੱਕ ਕਰ ਸਕਦੇ ਹੋ ਇਹਦਾ, ਲਾਹੀ ਆ ਕੋਟ ਜਾ ਉਤਲਾ ਆ ਇੱਥੇ ਰੋਕ ਕੇ ਤਾਰ ਦੇ।
ਲੈ ਤਾਰ ਦੇ ਕੁਲਵਿੰਦਰ, ਤਾਰੀ
ਬਾਕੀ ਉਰੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਤੇ ਬਾਕੀ ਨਾੜਾਂ ਨੂੜਾਂ ਆਰਡਰ ਤੇ ਬਹੁਤ ਆ ਗਈਆਂ, ਕਿਉਂਕਿ ਇਹਦੀ ਬਾਡੀ ਕਰਾ ਦੇਣੇ ਚੈੱਕ ਤੁਹਾਨੂੰ ਉੱਤੋਂ ਆਪਾਂ।
ਕਿਹੜਾ ਲੰਘਦਾ
ਬਾਡੀ ਦੀ ਐਨ ਆ ਗਈ ਫੁੱਲ ਚੌੜੇ ਢਾਂਚੇ ਦੀ ਹੈ ਨਾ।
ਪੂਰੀ ਵੀਰੇ, ਵੱਡੀ ਚੋ ਜਾਣ ਵਾਲੀ ਝੋਟੀ ਹੈ ਪੂਰੀ।
ਤੇ ਝੋਟੀ ਆ ਗਈ ਜਾਨ ਵਾਲੀ ਫੁੱਲ।
ਇੱਕ ਹੋਰ ਹੈ ਗੁਰੀ, ਇਹ ਨਹੀਂ ਹੈਗਾ ਕਈ ਵਾਰੀ ਨਾ ਬਾਈ ਕੋਈ ਸੱਜਣ ਜੱਜਮੈਂਟ ਜੀ ਲਾ ਕੇ ਵੀ ਮੋਟੇ ਪਣ ਚ ਤੇਰਾਂ ਕਿਲੋ ਦੀ ਗਰੰਟੀ ਹੈ, ਪੌਣੇ ਤੇਰਾਂ ਦੀ ਵੀ ਹੋਟ ਹੈ ਆਪਣੇ ਘਰ ਤੱਕ ਦੀ ਅਗਲੇ ਦੀ।
ਅੱਛਾ,
ਹਾਂ, ਤੇਰਾਂ ਕਿਲੋ ਹੁਣ ਤਿਆਰ ਹੈ ਜਮੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ, ਮੈਲਾ ਬਸ ਇੱਕ ਦੋ ਦਿਨ ਤੱਕ ਚੱਲਣ ਵਾਲੀ ਹੈ।
ਬੱਚਾ ਕੀ ਆ?
ਬੱਚਾ ਕੱਟਾ ਹੈ ਮਗਰ।
ਨਾਲ ਬੂਰਾ ਕੱਟਾ ਆ ਗਿਆ।
ਹਾਂ,
ਤੇ ਬੱਚਾ ਇਹ ਵੀ ਉਦਾਂ ਦਾ ਪਾ ਦੂਗੀ ਜਿੱਦਾਂ ਦਾ ਇਹਦੇ ਟੀਕਾ ਭਰਾ ਦਾਂਗੇ।
ਹੂੰ, ਐ ਲਾ ਲੈ ਵੀ ਦੇਖੀ, ਇਹ ਥੋੜੀ ਆ ਵੀ ਸਾਲਾ ਪਿਆ ਜਿਵੇਂ ਠੋਸ, ਉਹ ਚੀਜ਼ ਨਹੀਂ ਹੈਗੀ ਐ।
ਟੁੱਟਵਾ ਨਹੀਂ ਹੈਗਾ, ਟੁੱਟਵਾਂ ਵਾਲੇ ਵਾਲਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਹਾਂ, ਬੱਚਾ ਇਹਦਾ ਵੀ ਲਾ ਦਿੰਦੇ ਆ ਲਾਵਾਂ ਜੀ,
ਬੱਚਾ ਲਾ ਕੇ ਧਾਰਾਂ ਇਹਦੇ ਵੀ ਮਾਰ ਦੂ।
ਲੈ ਮਾਰ ਦਿੰਦੇ
ਅਤੇ ਜਾਨ ਵਜਨ ਵਜੂਦ ਆ ਗਿਆ ਫੁੱਲ, ਗੋਲ ਆ ਗਈ ਝੋਟੀ ਜਮਾ ਗੁੱਦ ਵਾਲੀ ਕਹਿ ਲੈਂਦੇ ਨੇ ਇਹਨੂੰ।
ਹਾਂ।
ਬੱਚਾ ਲਾ ਕੇ ਧਾਰਾਂ ਆਪਾਂ ਤੁਹਾਨੂੰ ਇਹਦੀਆਂ ਵੀ ਦਿਖਾ ਦੇਣਾ ਮਾਰ ਕੇ, ਤੇ ਰੇਟ ਇਹਦਾ ਵੀ ਪੁੱਛ ਲਾਂਗੇ ਬਾਈ। ਤੇ ਧਾਰਾਂ ਸੱਜਣੋਂ ਆਪਾਂ ਇਹਦੇ ਵੀ ਵਿਖਾ ਦੇਣੇ ਮਾਰ ਕੇ। ਮਾਰ ਦੂ ਜੀ। ਚਵਾਈ ਦਾ ਤਾਂ ਮੋਗੇ ਵਾਲਾ ਕੰਮ ਹੀ ਆ, ਪਿਛਲਿਆਂ ਦੇ ਵੀ ਮਾਰਦੇ
ਮੋਗੇ ਵਾਲਾ ਕੰਮ ਹੈ, ਤੈਨੂੰ ਗੁਰੀ ਦੱਸਿਆ ਜੀ ਵੀ ਚਵਾ ਤਾਂ ਨਾ, ਮਤਲਬ ਕਿ ਇੱਕ ਤੋਂ ਇੱਕ ਚਵਾਈ ਇਦਾਂ ਨਹੀਂ ਮਤਲਬ ਕਿ।
ਬਾਹਰ ਛੱਡ ਦੇ ਬਾਈ।
ਹਾਂ,
ਚਵਾਈ ਤਾਂ ਮੰਨ ਲਾ ਵੀ ਜਮਾ ਅੰਡੇ ਆ ਕੰਮ ਜਮੀ, ਜਿਹਨੂੰ ਸਿਰਾ ਕਹਿੰਦਾ ਨੇ ਉਹ ਗੱਲਬਾਤ ਆ।
ਐਂਡ ਹੈ। ਹੂੰ, ਹਾਂ ਹਾਂ,
ਤੇ ਬਾਕੀ ਥੱਲੇ ਦੀ ਕੁਆਲਿਟੀ, ਥਣ ਦਾ ਸਾਈਜ਼ ਤੇ ਆਰਡਰ ਕੁਆਲਿਟੀ, ਬਾਡੀ ਤੇ ਸਿੰਗ ਆ ਜਿਹੜਾ, ਸਿੰਗ ਜ਼ਰੂਰ ਖੁੱਲਾ। ਪਰ ਊਂ ਜੇ ਗੱਲ ਕਰ ਲਈਏ ਨਾ ਸੱਜਣੋਂ ਵੀ ਝੋਟੀਆਂ ਨੂੰ ਐਂ ਕਹਿੰਦੀ ਆ ਮੈਂ ਵੀ ਬੰਨੇ ਹੋ ਜੂ ਹਨਾ।
ਹੂੰ, ਪੈਸੇ ਇਹਦਾ ਜਮੀ ਐ ਲਾ ਲੈ ਵੀ ਇੱਕ ਲੱਖ ਦਸ ਹਜ਼ਾਰ ਲੈਣੇ।
ਪੈਸੇ ਕਿੰਨੇ ਲਵਾਂਗੇ ਇਹਦੇ? ਸਿਰਫ ਇੱਕ ਇੱਕ ਲੱਖ ਤੇ ਦਸ ਹਜ਼ਾਰ ਦੇ।
ਹਾਂ, ਦਸ ਹਜ਼ਾਰ।
ਆ ਕੁਆਲਿਟੀ ਹੈਗੀ ਆ ਦੋ ਢਾਈ ਲੱਖ ਵਾਲੀ ਹੈ ਨਾ।
ਹਾਂ, ਆਪਾਂ ਰੇਟ ਉਹਨੇ ਕੁ ਬਲਕਿ ਨਹੀਂ
ਥੱਲਿਓਂ ਮੈਂ ਵੀ ਆ ਥੱਲੇ ਦੀ ਕੁਆਲਿਟੀ ਦੋ ਤਿੰਨ ਲੱਖ ਵਾਲੀਆਂ ਮਈਆਂ ਨੂੰ ਮਾਤ ਪਾਉਂਦੀ ਆ। ਬੱਚਾ ਉਦਾਂ ਦਾ ਹੀ ਪਾ ਦੂ ਜਿੱਦਾਂ ਦਾ ਸੀਮਨ ਲਵਾ ਦੋਗੇ। ਥਣਾਂ ਦਾ ਗੈਪ ਤੇ ਪਿਛਲੇ ਬੰਨੇ ਵੀ ਨਾੜਾਂ ਆ ਗਈਆਂ ਆਰਡਰ ਤੇ,
ਵੀਰੇ, ਸਾਰੇ ਪਾਸੋਂ ਐ ਨਾ ਗੁਰੀ, ਕਿਸੇ ਪਾਸੋਂ ਵੀ ਐ ਨਹੀਂ ਹੈਗਾ ਕੋਈ ਵੀ।
ਆਰਡਰ ਐਨ ਠੋਸ ਆਰਡਰ ਰੱਖਦੀ ਆ।
ਹੂੰ, ਐ ਫਿੱਟ ਪਿਆ ਪੂਰਾ ਇਹਨੂੰ।
ਇੱਕ ਗੱਲ ਹੋਰ ਦੱਸ ਦੇਣਾ, ਦੁੱਧ ਜਿੰਨਾ ਬਾਈ ਦੱਸੂਗਾ ਉਹ।
ਹਾਂ, ਤੇਰਾਂ ਕਿਲੋ ਹੋਣਾ ਤਿਆਰ ਹੈ।
ਕਿੰਨੇ ਦਿਨ ਦੀ ਸੂਈ ਦੱਸਿਆ ਵੀ ਇਹ
ਅੱਜ ਹੋ ਗਈ ਬਾਰਾਂ ਤੇਰਾਂ ਦਿਨ ਦੀ, ਮੈਲਾ ਚੱਲਣ ਵਾਲੀ ਬਸ ਇੱਕ ਦੋ ਦਿਨਾਂ ਦੇ ਵਿੱਚ।
ਕਿੰਨਾ ਦੁੱਧ ਕਰ ਦੂੰ?
ਦੁੱਧ ਕਰ ਦੂਗੀ ਪੰਦਰਾਂ ਕਿਲੋ, ਦੋ ਲੀਟਰ ਹੋਰ ਵਧਣੀ ਚਾਹੀਦੀ ਹੈ ਬਾਲਾਂ ਦੀ।
ਕਿਲੋ ਦਾ ਵਧੇ ਜਾਊ।
ਹਾਂ, ਨਾ ਦੋ ਤਾਂ ਪੱਕਾ ਵਧੂਗੀ।
ਠੀਕ ਆ ਗੱਲ ਆ, ਦੋ ਕੁ ਕਿਲੋ ਬਾਈ ਕਹਿੰਦਾ ਵਧ ਜੂ, ਕਿਉਂਕਿ ਮੈਂ ਯਾਰ ਆ ਗਈ ਸ਼ਾਨਦਾਰ ਬਾਡੀ ਦੀ, ਰੰਗ ਰੂਪ ਦੀ, ਵਜਨ ਵਜੂਦ ਦੀ।
ਹਾਂ ਹਾਂ, ਪੂਰੀ ਐਨ ਵੱਡੇ ਢਾਂਚੇ ਦੀ ਲੱਗੀ।
ਤੇ ਹੁਣ ਆ ਗਿਆ ਆਪਾਂ ਚਾਰ ਨੰਬਰ ਵਾਲੀ ਤੇ।
ਹਾਂ ਇਹ
ਇਹ ਆ ਗਈ ਕਹਿੰਦੇ ਵੀ ਜਿਹਨੂੰ ਕਹਿ ਦਿੰਦੇ ਆ ਰੋਸ਼ੀ ਮੈਂ, ਪੁਰਾਣੇ ਜ਼ਮਾਨੇ 'ਚ ਹੁੰਦੀਆਂ ਸੀ ਹਨਾ।
ਹਾਂ ਹਾਂ, ਨਾ ਚੱਲ ਛੇੜ ਛੇੜ ਦੇ।
ਤੋਰ ਖੋਲ ਕੇ ਇਹਦਾ ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਹੈ ਗੁਰੀ ਇਹਦਾ, ਪੂਰੀ ਵੱਡੀ ਝੋਟੀ ਹੈ, ਪੂਰੀ ਵੱਡੀ।
ਕੱਦ ਬਹੁਤ ਵੱਡਾ ਇਹਦਾ ਹੈ, ਹਾਥੀ ਜਿੱਡੀ ਕਹਿ ਸਕਦੇ ਹਾਂ ਇਹਨੂੰ।
ਹਾਂ,
ਕਿੰਨੇ ਦਿਨ ਦਾ ਸੂਆ ਹੋ ਗਿਆ ਇਹਦਾ?
ਸੂਈ ਇਹ ਵੀ ਬਾਰਾਂ ਤੇਰਾਂ ਦਿਨ ਵਾਂਗੂ ਹੋ ਗਈ, ਥੱਲੇ ਕੱਟੀ ਇਹਦੇ।
ਫੋਰ ਬਾਈ ਫੋਰ ਹੈ।
ਨਾਲ ਇਹਦੇ ਆ ਗਈ ਕੱਟੀ।
ਇਹ ਮੁੰਡਾ ਕੀ ਕਹਿੰਦਾ, ਫੋਰ ਬਾਈ ਫੋਰ ਹੈ ਕਹਿੰਦਾ।
ਅੱਛਾ, ਫੋਰ ਬਾਈ ਫੋਰ ਆ ਕਹਿੰਦਾ, ਜਿਵੇਂ ਆਪਾਂ ਟੈਂਕ ਕਹਿ ਦਿੰਦੇ ਆ।
ਹਾਂ ਹਾਂ ਹਾਂ
ਸੂਆ ਕਿੰਨੇ ਦਿਨ ਦੱਸਿਆ?
ਬਾਰਾਂ ਤੇਰਾਂ ਦਿਨ ਹੋ ਗਏ ਗੁਰੀ, ਥੱਲੇ ਕੱਟੀ ਹੈ।
ਸੂਆ ਸੱਜਣੋਂ ਹੈਗਾ ਬਾਰਾਂ ਤੇਰਾਂ ਦਿਨਾਂ ਦਾ।
ਇਹ ਵੀ ਮਤਲਬ ਕੇ ਰੋਕੀ ਕੁਲਵਿੰਦਰ।
ਲੈ ਚੱਲ ਲੈ ਚੱਲ, ਕੋਈ ਨੀ। ਸੂਆ ਆ ਗਿਆ ਬਾਰਾਂ ਤੇਰਾਂ ਦਿਨਾਂ ਦਾ, ਛੱਡ ਦੇ ਪੂਛ, ਪਰੇਸ਼ਾਨ ਨਾ ਕਰ। ਨਾਲ ਇਹਦੇ ਆ ਗਈ ਕੱਟੀ, ਕੱਦ ਆ ਗਿਆ ਜਿਵੇਂ ਆਪਾਂ ਕਹਿ ਲਈਏ ਫੁੱਲ ਵੱਡਾ ਕੱਦ ਆ ਗਿਆ ਤੇ ਸਿੰਗ ਆ ਗਿਆ ਬਿਲਕੁਲ ਗੋਲ।
ਹੂੰ
ਇੱਥੋਂ ਨਾੜਾਂ ਦਿਖਾ ਦੇ ਚੋਬਰ ਕਹਿੰਦਾ ਓਏ, ਨਾੜਾਂ ਬਹੁਤ ਨੇ ਆਰਡਰ ਕੁਆਲਿਟੀ ਤੇ, ਤੇ ਆਰਡਰ ਇਹ ਵੀ ਐਨ ਰੱਖਦੀ ਆ ਫਸਮਾ ਜਾਂ ਦੁੱਧ ਜਿੰਨਾ ਬਾਈ ਹੋਰੀ ਦੱਸਣਗੇ ਉਹ ਦੋ ਟਾਈਮ ਚਾਰ ਟਾਈਮ, ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ ਹਨਾ।
ਹੂੰ ਉਧਰ ਕੱਢ ਲੈ, ਕੱਢ ਲੈ, ਉਧਰ ਕੱਢ ਲੈ। ਪੰਦਰਾਂ ਕਿਲੋ ਵੀਰੇ ਐਨ ਰੈਡੀ ਹੈ। ਹਾਂ
ਕਹਿਣਾ ਵੀ ਉਹਨਾਂ ਤੁਹਾਨੂੰ ਮੈਂ ਹਰੇਕ ਵੀਡੀਓ ਤੇ ਵੀ ਜਿਹੜਾ ਦੁੱਧ ਨਹੀਂ ਚਵਾਉਂਦਾ ਦੋ ਟਾਈਮ ਉਹ ਤੋਂ ਮਰਜ਼ੀ ਨਾ ਖਰੀਦਿਆ ਕਰੋ, ਉਹ ਚਾਹੇ ਕੋਈ ਮਰਜ਼ੀ ਹੋਵੇ।
ਹਾਂ ਆਪਾਂ ਤਸੱਲੀਆਂ ਕਰਾਵਾਂਗੇ ਗੁਰੀ ਪੂਰੀਆਂ ਅਗਲੇ ਦੀਆਂ।
ਠੀਕ ਹੈ ਗੱਲ।
ਹਾਂ ਇਹ ਚੀਜ਼ ਹੈ।
ਇੱਧਰ ਵਧੀਆ ਦਿਖਦੀ ਆ ਨਾ ਚਾਨਣ ਜੇ ਚ, ਧੁੱਪ ਜੀ ਆ ਉਧਰ।
ਹੂੰ ਮਾੜੇ ਅੱਜ ਸੂਰਜ ਵੀ ਦਿਖਾਇਆ
ਇੱਥੇ ਰੋਕੀ ਬਾਈ, ਇੱਥੇ ਖੜਾ ਲਾ। ਇੱਥੋਂ ਨਾਲੇ ਤੁਹਾਨੂੰ ਕੱਦ ਦਾ ਆਈਡੀਆ ਹੋ ਜਾਊਗਾ ਤੇ ਰੰਗ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਰੰਗ ਝੋਟੀ ਆ ਗਈ ਰੋਸ਼ੇ ਚ, ਕਲਰ ਜ਼ਰੂਰ ਰੋਸ਼ਾ ਪਰ ਥਣਾਂ ਦੀ ਕੁਆਲਿਟੀ, ਆਰਡਰ ਦਾ ਸਾਈਜ਼, ਨਾੜਾਂ ਨੂੜਾਂ ਬਹੁਤ ਨੇ ਤੇ ਥੱਲੜੇ ਬੰਨੇ ਵੀ ਨਾੜਾਂ ਆ ਗਈਆਂ ਆਰਡਰ ਦੇ, ਤੇ ਪਿਛਾਂ ਵਾਲੇ ਬੰਨੇ ਵੀ ਕਰ ਸਕਦੇ ਹੋ ਚੈੱਕ।
ਹੈ ਥੋੜਾ ਜਿਹਾ ਰੋਸ। ਹਾਂ ਚੋਣ ਇਹਦਾ ਵੀ ਗੁਰੀ ਬਾਹਲਾ ਮੋਟਾ ਮੋਟਾ ਹੈ, ਆਪਾਂ ਬੱਚਾ ਇਹਦਾ ਵੀ ਲਾਉਂਦੇ ਆ। ਹਾਂ ਤਾਂ ਹੀ ਤਾਂ ਜੋਤ ਕਹਿ ਰਿਹਾ ਵੀ ਫੋਰ ਬਾਈ ਫੋਰ ਹੈ। ਗੋਹਾ ਕਰੂ ਤੇ ਰੋਕ ਲੈ, ਇੱਕ ਉਰੀ ਰੋਕ ਲੈ, ਉਰੀ ਰੋਕ ਲੈ, ਉਰੀ ਰੋਕ ਲੈ, ਉਰੀ ਰੋਕ ਲੈ ਇੱਕ ਪਾਸੇ।
ਠੀਕ ਹੈ ਗੱਲ। ਆ ਲੈ ਚੱਲ ਲੈ ਚੱਲ ਅੰਦਰ, ਕੋਈ ਨਹੀਂ। ਸੂਆ ਦੂਜਾ ਤੇ ਨਾਲ ਆ ਗਈ ਇਹਦੇ ਕੱਟੀ, ਕੱਦ ਆ ਗਿਆ ਫੁੱਲ ਵੱਡਾ, ਰੰਗ ਆ ਗਿਆ ਰੋਸਾ। ਪਰ ਚੰਗੀਆਂ ਚੰਗੀਆਂ ਝੋਟੀਆਂ ਨੂੰ ਮਾਤ ਪਾ ਦੂਗੀ। ਸੂਆ ਕਿੰਨੇ ਦਿਨ ਦਾ ਕਾਲੇ?
ਹਾਂ ਬਈ ਪੂਰੀ ਸੂਆ ਬਾਰਾਂ ਤੇਰਾਂ ਦਿਨ ਦਾ ਹੋ ਗਿਆ ਅੱਜ।
ਬਾਰਾਂ ਤੇਰਾਂ ਦਿਨਾਂ ਦਾ।
ਕੱਟੀ ਤੇ ਵੀ ਕੈਮਰਾ ਮਾਰਦੇ ਗੁਰੀ ਲੈ।
ਠੀਕ ਹੈ ਗੱਲ।
ਹਾਂ
ਸੂਆ ਆ ਗਿਆ ਬਾਰਾਂ ਤੇਰਾਂ ਦਿਨਾਂ ਦਾ। ਇੱਥੋਂ
ਜੱਟ ਬਲੈਕ।
ਇੱਧਰ ਦੀ ਆ
ਕੱਟੀ ਵੀ ਕਰ ਸਕਦੇ ਹੋ ਚੈੱਕ, ਜੈਡ ਬਲੈਕ ਨਹੀਂ ਹੈਗੀ, ਮੱਥੇ 'ਚ ਬੱਲ ਆ ਇਹਦੇ।
ਨਾ, ਜੈਡ ਬਲੈਕ ਨਹੀਂ ਹੈਗੀ ਆ ਦੇ ਆਦੀ।
ਦੁੱਧ ਕਿੰਨਾ ਹਾਜ਼ਰਾ ਹੁਣ ਹੈਗਾ?
ਦੁੱਧ ਪੰਦਰਾਂ ਕਿਲੋ ਗੁਰੀ ਹੈ ਨਾ, ਜਿਵੇਂ ਮਰਜ਼ੀ ਬੰਦਾ ਤਸੱਲੀ ਕਰ ਲਿਆ ਨਾ, ਮਾ ਚੱਕਰੇ ਕੋਈ ਨਹੀਂ।
ਦੇਖ ਲਾ, ਘਟਾ ਲੈਣਾ ਕਿਲੋ ਹੈ, ਦੇਖ ਲਾ।
ਨਾ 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 ਕਟਾ ਕੇ ਬਦਲਣਾ ਹੈ, ਕੱਟਣਾ ਨਹੀਂ ਬਦਲਣਾ ਹੈ, ਬਦਲਣਾ ਮੇਲਾ ਚੱਲ ਕੇ ਬੈਠੀ ਕੁਲਵਿੰਦਰ।
ਕਹਿ ਹਰੇਕ ਹੀ ਦਿੰਦਾ ਵੀ ਪੰਦਰਾਂ ਕਿਲੋ ਆ।
ਆਪਾਂ ਪੰਦਰਾਂ ਚਵਾਵਾਂਗੇ। ਇਹ ਜਿਹੜਾ ਆਹ ਜੰਗਾਲ ਇਹਦੇ ਲੱਗਿਆ ਹੈ ਗੁਰੀ, ਇਹ ਕਹਿ ਕੇ ਅਠਾਰਾਂ ਵੀ ਕਹਿੰਦੇ ਨੇ ਆਪਾਂ ਇਹ ਦੇਖ ਕੇ।
ਹਾਂ, ਔਖਾ ਨਾ ਹੋ ਜੇ ਕੰਮ ਹੈ।
ਹਾਂ ਨਾ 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 ਪੰਦਰਾਂ ਐਨ ਤਿਆਰ ਆ,
ਗਰੰਟੀ ਆ
ਗਰੰਟੀ ਐ ਨਾ, ਜਿਵੇਂ ਮਰਜ਼ੀ ਬੰਦਾ ਚੋਵੇ।
ਪੰਦਰਾਂ ਕਿਲੋ, ਦੋ ਟਾਈਮ ਚਾਰ ਟਾਈਮ।
ਪੰਦਰਾਂ ਕਿਲੋ ਐ ਦੋ ਟਾਈਮ ਤਿੰਨ ਟਾਈਮ ਜਿਵੇਂ ਮਰਜ਼ੀ ਚੋਵੇ।
ਪੈਸੇ ਕਿੰਨੇ ਲਵੇਂਗੇ ਇਹ ਦੱਸ,
ਪੈਸੇ ਲਵਾਂਗੇ ਤਾਂ ਇੱਕ ਲੱਖ ਚਾਲੀ ਹਜ਼ਾਰ ਰੁਪਇਆ,
ਕਿੰਨੇ ਦੀ ਹੋ ਜੂ?
ਬਸ ਛੋਟ ਛੱਪਾ ਕਰ ਦਾਂਗੇ,
ਤੇ ਰੇਟ ਤਕਰੀਬਨ ਆਪਣਾ ਫਿਕਸ ਹੀ ਹੁੰਦਾ ਨਾ।
ਫਿਕਸ ਜਿਹਾ ਹੀ ਹੁੰਦਾ। ਆਪਾਂ ਗੁਰੀ ਪਤਾ ਗੱਲ ਕੀ ਹੈ, ਇਹੀ ਝੋਟੀ ਦਾ ਜੇ ਆਪਾਂ ਸੱਠ ਕਹਿ ਦਈਏ ਫਿਰ ਵੀ ਥੋੜਾ ਹੈ ਜੇ ਆਪਾਂ ਦੇਖੀਏ,
ਹਾਂਜੀ ਠੀਕ ਹੈ। ਐ ਤਾਂ ਜੇ ਐ ਨਾ ਜੇ ਦੋ ਕਹਦੇ ਤੇਰੀ ਝੋਟੀ ਆ
ਜਿਵੇਂ ਕੱਦ ਕਾਠ ਵਾਲੀ ਹੈ। ਹਾਂ ਹਾਂ ਨਹੀਂ ਹੈ ਨਹੀਂ ਵੀ ਗੁਰੀ।
ਹੈ ਫੋਰ ਬਾਈ ਫੋਰ ਆ।
ਹਾਂ ਫੋਰ ਬਾਈ ਫੋਰ ਹੈ ਕਹਿੰਦਾ। ਹਾਂ ਅੱਜ ਇਹ ਵੀਡੀਓ ਇਹਦੇ ਇੱਥੇ ਹੀ ਬਣਾ ਰਹੇ ਆ ਇਹਦੇ ਘਰੋਂ।
ਆ ਚੋਬਰ ਕਹਿੰਦਾ ਫੋਰ ਬਾਈ ਫੋਰ ਆ। ਅੱਜ ਇਹ ਚੋਬਰ ਦੇ ਘਰੋਂ ਬਣ ਰਹੀ ਆ ਵੀਡੀਓ, ਬਾਈ ਹੋਰਾਂ ਦਾ ਪਾਰਟਨਰਸ਼ਿਪ ਦਾ ਕੰਮ ਆ ਤੇ ਰੂਟੀਨ ਤੇ ਤਕਰੀਬਨ ਆਪਣੇ ਚੈਨਲ ਤੇ ਆਉਂਦੇ ਰਹਿੰਦੇ ਆ ਵੀਡੀਓ।
ਹਾਂ
ਤੇ ਇਧਰਲੇ ਬੰਨੇ ਮਾਰ ਦਿੰਦੇ ਝੋਟੀਆਂ ਤੇ ਕੈਮਰਾ। ਲੈ ਜੇ ਆ ਗਈ ਤਾਂ ਬੰਨ ਦੇ ਬੱਚਾ ਬਾਈ।
ਓਏ ਉਹ ਤਾਂ ਬੱਚਾ ਨੇ ਪਰਲਾ
ਲੈ ਧਾਰਾਂ ਤੁਹਾਨੂੰ ਆਪਾਂ ਰੋਸ਼ੀ ਝੋਟੀ ਤੇ ਵੀ ਦਿਖਾ ਦਿੰਦੇ ਮਾਰ ਕੇ।
ਪਹਿਲੀ ਕਹਿੰਦਾ ਨੇੜੇ ਨੇੜੇ ਲਾ ਕੇ ਕੈਮਰਾ ਦੇਖੀ ਗੁਰੀ, ਅਰ ਬਲਕਿ ਐਨ
ਨਾੜਾ
ਕਹਿੰਦਾ ਕਾਲਾ ਕਹਿੰਦਾ ਪਸਮਾ ਕੇ ਦਿਖਾ ਦੇ ਗੁਰੂ ਕਹਿੰਦਾ ਨਾਲੇ ਨਾੜਾ ਕਰੀ, ਹੱਥ ਬੰਨੇ ਹੱਥ ਬੰਨੇ ਕਰੀ,
ਐਨ ਹੈ। ਹਾਂ ਹਾਂ ਸਾਲਾ ਜਿਵੇਂ ਆਪਾਂ ਕਹਿੰਦੇ ਆ ਇੱਟ ਵਰਗ।
ਦੇਖ,
ਪਹਿਲਾਂ ਤਸੱਲੀ ਕਰਾ ਦਈਏ। ਹੱਥ ਛੱਡੀ ਇਧਰੋਂ ਥੱਲੇ ਵੀ ਨਾੜਾਂ ਨੇ ਆਰਡਰ ਦੇ
ਹਾਂ ਲੈ ਮਹਾ ਕਿਸੇ ਪਾਸੇ ਵੀ ਨਹੀਂ ਹੈਗਾ। ਹਾਂ
ਨਾੜਾ ਦੇਖ ਕੇ ਤਾਂ ਵੀਹ ਕਿਲੋ ਵੀ ਕਹਦੇ।
ਲੈ ਮਾਰ ਮਾਰ ਤਾਰ।
ਬੰਦਾ ਟ੍ਰੇਨਡ ਹੈ ਵੀ ਪੂਰਾ ਤੁਹਾਡਾ ਨਾ।
ਪੂਰਾ ਬਈ, ਬਾਲੇ ਫੋਕੇ ਝੋੜ ਨੇ, ਪੋਲੇ ਵੀ ਉਹ ਨਹੀਂ ਹੈਗਾ ਵੀ ਬੰਦੇ ਜ਼ੋਰ ਲਵਾਉਣਗੇ ਮਾੜਾ ਮੋਟਾ ਵੀ।
ਪਿਛਲੇ ਚ ਵੀ ਮਾਰਦੇ ਚਬਾਈ ਮਿਲੂਗੀ ਬਾਈ ਕਹਿੰਦਾ ਖਰੀ ਜਮਾ, ਚਾਹੇ ਲੱਖ ਵਾਲੀ ਮੈਂ ਲੈ ਲਓ, ਚਾਹੇ ਦੋ ਲੱਖ ਵਾਲੀ ਲੈ ਲਿਓ ਉਰੋਂ। ਬਾਅਦ ਛੱਡ ਦੇ ਕਾਲੇ, ਥੱਲੇ ਨਾ ਖਰਾਬ ਕਰ ਜਾਵੇ। ਰੇਟ ਇਹਦਾ ਇੱਕ ਲੱਖ ਤੇ ਚਾਲੀ ਹਜ਼ਾਰ ਹੈ ਨਾ?
ਚਾਲੀ ਹਜ਼ਾਰ ਰੁਪਇਆ, ਹਾਂ।
ਮਾਨ ਤਾਨ ਛੋਟ ਛੱਪਾ ਹੋ ਜੂ।
ਛੋਟ ਛੱਪਾ ਕਰ ਦਾਂਗੇ ਆਪਾਂ, ਰੇਟ ਖਿੱਚ ਕੇ ਪਾਉਣੇ ਆ।
ਨੰਬਰ ਬੋਲ ਦੇ ਬਾਈ, ਨੰਬਰ ਬੋਲੀ।
ਪਚਾਨਵੇਂ ਨੌਂ ਦੋ ਜ਼ੀਰੋ ਨੜਿੰਨਵੇਂ ਚਾਰ ਤਿਰਾਨਵੇਂ
ਹਾਂਜੀ। ਪਚਾਨਵੇਂ ਨੌ ਦੋ ਜ਼ੀਰੋ ਨੜਿੰਨਵੇਂ ਚਾਰ ਤਰਾਨਵੇਂ, ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ।
ਨੜਿੰਨਵੇਂ ਚਾਰ ਤਿਰਾਨਵੇਂ।
ਝੋਟੀਆਂ ਚਾਰ ਦਿਖਾਈਆਂ ਨੇ ਬਾਈ ਦੇ ਘਰੋਂ। ਇਹਨਾਂ ਚਾਰਾਂ ਚੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।